ਅੱਜ ਸੰਯੁਕਤ ਕਿਸਾਨ ਮੋਰਚੇ ਦੇ ਸੱਦੇ ਤੇ ਕਿਸਾਨ ਜਥੇਬੰਦੀਆਂ ਮਾਲੇਰਕੋਟਲਾ ਵਿਖੇ ਦਾਣਾ ਮੰਡੀ ਵਿੱਚ ਇਕੱਠੀਆਂ ਹੋਈਆਂ। ਸਾਰੀਆਂ ਕਿਸਾਨ ਜਥੇਬੰਦੀਆਂ ਐਮਐਸਪੀ ਦੀ ਕਾਨੂੰਨੀ ਗਾਰੰਟੀ ਅਤੇ ਕਿਸਾਨ ਆਗੂ ਡੱਲੇਵਾਲ ਦੇ ਮਰਨ ਵਰਤ ਦੇ ਹੱਕ ਵਿੱਚ ਪੰਜਾਬ ਬੰਦ ਦਾ ਆਯੋਜਨ ਕਰਕੇ ਇਸ ਨੂੰ ਸਫਲ ਬਣਾਉਣ ਦੀ ਅਪੀਲ ਕਰਦੇ ਰਹੇ। ਇਸ ਤੋਂ ਬਾਅਦ ਕਿਸਾਨ ਆਗੂਆਂ ਨੇ ਮਲੇਰਕੋਟਲਾ ਦੇ ਟਰੱਕ ਯੂਨੀਅਨ ਵਿਖੇ ਜਾ ਕੇ ਆਰਤੀ ਫੂਕ ਮੁਜ਼ਾਹਰਾ ਕੀਤਾ, ਲੇਕਿਨ ਮਲੇਰਕੋਟਲੇ ਵਿੱਚ ਇਸ ਦਾ ਕੋਈ ਅਸਰ ਦਿਖਾਈ ਨਹੀਂ ਦਿੱਤਾ, ਕਿਉਂਕਿ ਜ਼ਿਆਦਾਤਰ ਦੁਕਾਨਾਂ ਖੁੱਲੀਆਂ ਹੀ ਦੇਖੀਆਂ ਗਈਆਂ। ਹੋਰ ਖਬਰਾਂ ਦੇਖਣ ਲਈ ਇਸ ਚੈਨਲ ਨੂੰ ਲਾਈਕ, ਸਬਸਕ੍ਰਾਈਬ, ਸ਼ੇਅਰ ਅਤੇ ਕਮੈਂਟ ਕਰੋ ਤਾਂ ਕਿ ਤੁਹਾਡੇ ਤੱਕ ਨਵੇਂ ਨਵੀਆਂ ਖਬਰਾਂ ਪਹੁੰਚਾਈਆਂ ਜਾ ਸਕਣ। Reporting Dildar Hussain, D G news, Malerkotla.
ਨਵਾਂ ਖੇਤੀ ਨੀਤੀ ਖੱਲਾ ਦੇ ਨਾਲ ਰੱਦ ਕਰੋ, ਰੱਦ ਕਰੋ, ਰੱਦ ਕਰੋ। ਸਾਰੀਆਂ ਫਸਲਾਂ ਦੇ ਐਮਐਸਪੀ ਲਾਗੂ ਕਰੋ, ਲਾਗੂ ਕਰੋ, ਲਾਗੂ ਕਰੋ। ਕਿਸਾਨਾਂ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਰੱਦ ਕਰੋ, ਰੱਦ ਕਰੋ, ਰੱਦ ਕਰੋ।
ਹੋਰ ਫੜ ਰਿਹਾ, ਤਕਰੀਬਨ ਏਕਤਾ ਵੱਧ ਰਹੀ ਹੈ ਸੰਯੁਕਤ ਮੋਰਚਾ।
ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕਿਸਾਨਾਂ ਮਜ਼ਦੂਰਾਂ ਮੁਲਾਜ਼ਮਾਂ ਦੁਕਾਨਦਾਰਾਂ ਦਾ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਦਿੱਲੀ ਜਾਂਦੇ ਕਿਸਾਨਾਂ ਤੇ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਦਿੱਲੀ ਜਾਂਦੇ ਕਿਸਾਨਾਂ ਤੇ ਅਤਿਆਚਾਰ ਕਰਨਾ ਬੰਦ ਕਰੋ, ਬੰਦ ਕਰੋ, ਬੰਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਖੇਤੀ ਨੀਤੀ ਮੰਡੀਕਰਨ ਖਰੜਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਖੇਤੀ ਨੀਤੀ ਮੰਡੀਕਰਨ ਖਰੜਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੋਕ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੰਗੀਆਂ ਹੋਈਆਂ ਮੰਗਾਂ ਲਾਗੂ ਕਰੋ।
ਕਰਨਾ ਪੈਣਾ। ਉਹ ਜਾਗਰੂਕ ਅਸੀਂ ਕਰਨਾ ਸ਼ੁਰੂ ਕਰਤਾ। ਇਹਦੇ ਨਾਲ ਹੀ ਜਿਹੜੇ ਸਾਡੇ ਸਾਥੀ ਬੈਠੇ ਨੇ ਹਰਿਆਣੇ ਦੇ ਬਾਰਡਰ ਤੇ, ਖਨੌਰੀ ਬਾਰਡਰ ਦੇ ਉੱਤੇ, ਉਹ ਪਿਛਲੇ ਪੈਂਤੀ ਦਿਨਾਂ ਤੋਂ ਭੁੱਖ ਹੜਤਾਲ ਤੇ ਬੈਠੇ ਨੇ, ਮਰਨ ਵਰਤ ਤੇ ਬੈਠੇ ਨੇ, ਉਹਦੀ ਗੱਲ ਨਹੀਂ ਸੁਣੀ ਜਾ ਰਹੀ। ਸੈਂਟਰ ਦੀ ਮੋਦੀ ਸਰਕਾਰ ਦੀ ਜ਼ਿੰਮੇਵਾਰੀ ਇਹ, ਉਹਨਾਂ ਦੀਆਂ ਸ਼ਰਤਾਂ ਮੰਨੇ, ਉਹਨਾਂ ਦੀਆਂ ਸ਼ਰਤਾਂ ਮੰਨ ਕੇ ਉਹਨਾਂ ਸੰਘਰਸ਼ ਭੁੱਖ ਹੜਤਾਲ ਨੂੰ ਖਤਮ ਕਰਾਉਣ।
ਜਿਵੇਂ ਬਾਕੀ ਜਥੇਬੰਦੀਆਂ ਵੱਲੋਂ ਸਾਰਾ ਬੰਦ ਦਾ ਐਲਾਨ ਸੀ ਅੱਜ ਪੰਜਾਬ ਵਿੱਚ, ਲੁਧਿਆਣੇ ਵਿੱਚ, ਹੋਰ ਖੰਨੇ ਵਿੱਚ ਕਾਫੀ ਬੰਦ ਦਾ ਆਸਾਰ ਨੇ, ਪਰ ਮਲੇਰਕੋਟਲੇ ਵਿੱਚ ਕਿਸੇ ਪ੍ਰਕਾਰ ਦਾ ਲੱਗਿਆ ਨਹੀਂ ਵੀ ਅੱਜ ਕੋਈ ਟ੍ਰੈਫਿਕ, ਕੋਈ ਬਾਜ਼ਾਰ ਸਭ ਖੁੱਲ੍ਹਾ ਹੈ।
ਦੇਖੋ, ਅਸੀਂ ਅਪੀਲ ਹੀ ਕਰ ਸਕਦੇ ਹਾਂ ਲੋਕਾਂ ਨੂੰ ਵੀ ਬੰਦ ਕਰ ਲਓ, ਅਸੀਂ ਸਾਡੇ ਲੋਕਾਂ ਸਾਥੀਆਂ ਦਾ ਇਹ ਕੰਮ ਆ ਵੀ ਰੁਜ਼ਗਾਰ ਆ ਜਿਹੜਾ ਮਸਾਂ ਮਿਲਦਾ ਲੋਕਾਂ ਦੇ। ਬਹੁਤ ਵੀਰਾਂ ਸਾਡੇ ਦੁਕਾਨਦਾਰ ਛੋਟੀਆਂ ਨੇ ਜਿਨ੍ਹਾਂ ਰੋਜ਼ ਦਾ ਰੋਜ਼ ਗੁਜ਼ਾਰਾ ਕਰਦੇ ਨੇ। ਅਸੀਂ ਆਪਦੀ ਸਮਝ ਨੂੰ ਰੱਖ ਕੇ ਬੇਨਤੀ ਤਾਂ ਜ਼ਰੂਰ ਕਰੀ ਤੀ, ਬੰਦ ਨਾ ਕਰਨਾ ਕਰਨਾ ਉਹਨਾਂ ਲਈ ਭਰਾਵਾਂ ਦੀ ਮਰਜ਼ੀ ਆ। ਅਸੀਂ ਤਾਂ ਕਹਿੰਦੇ ਆ ਵੀ ਬੰਦ ਕਰਕੇ ਸਾਥ ਦੇਵੋ, ਕਿਉਂ ਜੇ ਤੁਸੀਂ ਅੱਜ ਆਹ ਛੋਟੀਆਂ ਦੁਕਾਨਦਾਰੀਆਂ ਨੇ ਜਿਹੜੀਆਂ, ਇਹ ਬਹੁਤ ਜਲਦੀ ਸੈਂਟਰ ਦੀ ਮੋਦੀ ਸਰਕਾਰ ਵੱਡੇ ਮਾਲ ਲਿਆ ਕੇ ਜਿਹੜੇ ਰੋਡ ਨਿਕਲ ਰਹੇ ਨੇ, ਜਿਹੜੇ ਰੋਡਾਂ ਦੀ ਕਹਿੰਦੇ ਨੇ ਅਸੀਂ ਆਹ ਸਹੂਲਤ ਲਿਆ ਕੇ ਦੇ ਰਹੇ ਹਾਂ ਤੁਹਾਨੂੰ, ਇਹਦੇ ਉੱਤੇ ਸੱਤਰ ਸੱਤਰ ਅੱਸੀ ਅੱਸੀ ਕਿੱਲਿਆਂ ਦੇ ਵਿੱਚ ਵੱਡੇ ਵੱਡੇ ਮਾਲ ਖੋਲ ਦਿੰਦੇ ਨੇ। ਆਹ ਛੋਟੀ ਦੁਕਾਨਦਾਰ ਤਾਂ ਖਤਮ ਕਰ ਦੇਣੀ ਆ। ਆਉਣ ਵਾਲੇ ਟਾਈਮ ਦੇ ਵਿੱਚ ਸੈਂਟਰ ਦੀ ਮੋਦੀ ਸਰਕਾਰ ਦੀ ਜਿਹੋ ਜਿਹੀ ਨੀਤੀ ਪਾਲਿਸੀ ਤੇ ਆ ਰਹੀ ਹੈਗੀ, ਡਬਲਯੂ ਟੀ ਓ ਤੋਂ ਬਾਹਰ ਕੱਢਣ ਦੀ ਇਹੀ ਗੱਲਾਂ ਅਸੀਂ ਕਰਦੇ ਹਾਂ ਵੀ ਇਹਨੂੰ ਬਾਹਰ ਕੱਢੋ, ਨਹੀਂ ਤਾਂ ਛੋਟੀਆਂ ਦੁਕਾਨਦਾਰੀਆਂ, ਛੋਟੇ ਸਾਡੇ ਵਪਾਰੀ ਵਰਗ ਸਾਰੇ ਖਤਮ ਕਰ ਦੂਗੀ।
ਉਗਰਾਹਾਂ ਜਥੇਬੰਦੀ ਨੂੰ ਸਿਰਫ ਇੱਕ ਸਵਾਲ ਹੁੰਦਾ ਵੀ ਕਦੋਂ ਜਾਣਗੇ ਖਨੌਰੀ, ਜਾਣਗੇ ਕਿ ਨਹੀਂ ਜਾਣਗੇ?
ਹਾਂ, ਇਹ ਇਹੀ ਸਵਾਲ ਵੱਧ ਆਉਂਦਾ, ਕਿਉਂ ਵਿੱਚ ਸਾਡਾ ਮੀਡੀਆ ਦਾ ਵੀ ਇਹ ਕਹਿੰਦਾ ਵੀ ਖਾਨੀ ਉਗਰਾਹਾਂ ਤੇ ਡੱਲੇਵਾਲ ਦੀ ਲੜਾਈ ਆ, ਜਦ ਕਿ ਲੜਾਈ ਸਾਡੀ ਸੈਂਟਰ ਨਾਲ ਆ। ਅਸੀਂ ਸੰਯੁਕਤ ਮੋਰਚੇ ਦੀ ਕਾਲ ਤੇ ਹਰ ਕਦਮ ਚੱਕਾਂਗੇ, ਹਰ ਕਦਮ ਅੱਗੇ ਵਧਾ ਵਧਾਵਾਂਗੇ। ਜਿਵੇਂ ਸੰਯੁਕਤ ਮੋਰਚੇ ਦੀ ਇੱਧਰੋਂ ਕਾਲ ਹੋਊਗੀ, ਸੰਯੁਕਤ ਮੋਰਚੇ ਦੀ ਕਾਲ ਤੇ ਫੁੱਲ ਚੜਾਉਣਾ, ਕਿਉਂ ਅਸੀਂ ਸੰਯੁਕਤ ਮੋਰਚੇ ਇੱਕ ਪਾਰਟ ਆ, ਹਿੱਸਾ।
ਅਸਲ ਜਿਵੇਂ ਡੱਲੇਵਾਲ ਸਾਹਿਬ ਨੇ ਮਰਨ ਵਰਤ ਰੱਖਿਆ ਹੋਇਆ ਨਾ, ਸਰਕਾਰਾਂ ਦੇ ਹੱਥ ਤੱਕ ਕਦੇ ਜੂੰ ਨਹੀਂ ਸਰਕੀ, ਕੱਲ੍ਹ ਨੂੰ ਜਾਂ ਅਣਹੋਣੀ ਆ ਜਾਂਦੀ ਆ, ਕੀ ਫੇਰ ਵੀ ਜਥੇਬੰਦੀ ਤੁਹਾਡੀ ਜਿਹੜੀ ਉਗਰਾਹਾਂ ਜਥੇਬੰਦੀ ਆ ਪਹੁੰਚੂਗੀ ਉੱਥੇ?
ਹਾਂਜੀ, ਦੇਖੋ ਸਰਕਾਰ, ਅਸੀਂ ਆ ਲੜਾਈ ਉਹੀ ਲੜ ਰਹੇ ਹਾਂ ਵੀ ਸੁਣਨੀ ਚਾਹੀਦੀ ਹੈ ਸਰਕਾਰ ਨੂੰ। ਅੱਜ ਪੈਂਤੀ ਦਿਨ ਹੋ ਗਏ, ਇੱਕ ਬੰਦਾ ਭੁੱਖ ਹੜਤਾਲ ਤੇ ਬੈਠਾਗਾ, ਮਰਨ ਵਰਤ ਰੱਖੀ ਬੈਠਾਗਾ, ਪਰ ਸੈਂਟਰ ਦੇ ਕੰਨਾਂ ਜੂੰ ਨਹੀਂ ਸਰਕਦੀ। ਕਿਉਂ ਸਵਾ ਮਹੀਨਾ ਸਵਾ ਸਾਲ ਆਪਾਂ ਜਾਂ ਦਿੱਲੀ ਦੇ ਵਿੱਚ ਇੱਕੀ ਦੇ ਵਿੱਚ ਲੜ ਕੇ ਮੋਰਚਾ ਆਇਆਗੇ, ਉਦੋਂ ਵੀ ਆ ਕੇ ਜਥੇਬੰਦੀਆਂ ਨੂੰ ਸੱਦ ਕੇ ਉਹਨੇ ਵਾਪਸ ਨਹੀਂ ਲਿੱਤਾ। ਇੱਕ ਇੰਨੀ ਗੱਲ ਕਹੀ ਆ ਕੇ ਵੀ ਮੈਂ ਗਲਤੀ ਆ ਗਲਤੀ ਮੰਨਦਾ ਵੀ ਅਸੀਂ ਇਹਨਾਂ ਨੂੰ ਸਮਝਾਉਣ 'ਚ ਕਾਮਯਾਬ ਨਹੀਂ ਹੋਏ। ਜਿਹੜੀ ਉਹਦਾ ਰਵੱਈਆ ਗਾ ਸੈਂਟਰ ਦੀ ਮੋਦੀ ਸਰਕਾਰ ਦਾ, ਉਹ ਬਹੁਤ ਕੈੜਾ ਗਾ, ਗਲਤ ਹੈਗਾ। ਕਿਉਂ ਅੱਜ ਇੱਕ ਪੈਂਤੀ ਦਿਨਾਂ ਤੋਂ ਬੈਠਾ ਗਾ, ਉਹਦੀ ਗੱਲ ਨਹੀਂ ਸੁਣ ਰਹੇ, ਇਹ ਤੋਂ ਬਾਅਦ ਫਿਰ ਕੱਲ ਸੁਣਨਗੇ ਵੀ। ਆਹ ਜਿਹੜੇ ਅਸੀਂ ਅੱਜ ਮੋਰਚੇ ਸ਼ੁਰੂ ਕਰੇ ਨੇ ਲਾ ਰਹੇ ਹਾਂ, ਵੈਸੇ ਤਾਂ ਅਸੀਂ ਜਿੱਦੇ ਦੇ ਉਹ ਤੇਰਾਂ ਤਰੀਕ ਨੂੰ ਗਏ ਨੇ ਬਾਰਡਰਾਂ ਤੇ, ਚੌਦਾਂ ਨੂੰ ਉਹਨਾਂ ਦੇ ਲਾਠੀ ਚਾਰਜ ਹੋਇਆ, ਤੇਰਾਂ ਚੌਦਾਂ ਨੂੰ, ਪੰਦਰਾਂ ਨੂੰ ਅਸੀਂ ਰਾਜਪੁਰੇ ਜਾ ਕੇ ਰੇਲਾਂ ਰੋਕੀਆਂ ਨੇ, ਸੋਲਾਂ ਨੂੰ ਆਹ ਰੋਡ ਤੇ ਇੱਥੇ ਬੈਠੇ ਆ ਜਗ੍ਹਾ ਤੇ ਜਿੱਥੇ ਅੱਜ ਖੜੇ ਆਪਾਂ ਚੌਂਕ 'ਚ, ਜਾਣੀ ਸਾਥ ਅਸੀਂ ਪੂਰਾ ਦੇ ਰਹੇ ਹਾਂ ਜਦ ਤੁਸੀਂ ਸੰਘਰਸ਼ ਦੇ ਵਿੱਚ ਆ। ਜੇ ਕਿਸੇ ਨੂੰ ਕਹੇ ਵੀ ਉੱਥੇ ਜਾ ਕੇ ਲੜਾਈ ਲੜੀ ਜਾਊਗੀ, ਇਹ ਵਹਿਮ ਹੈਗਾ। ਲੜਾਈ ਇੱਥੇ ਰਹਿ ਕੇ ਵੀ ਲੜੀ ਸਕਦੇ। ਅੱਜ ਸਾਡੇ ਸਾਥੀ ਪਿਛਲੇ ਦਸ ਮਹੀਨਿਆਂ ਤੋਂ ਉੱਥੇ ਗਏ ਪਏ ਨੇ, ਅੱਜ ਪੂਰੇ ਪੰਜਾਬ ਦੇ ਵਿੱਚ ਬੈਠੇ ਨੇ ਉਹ ਸੜਕਾਂ ਤੇ। ਲੜਾਈ ਲੜਨ ਦਾ ਢੰਗ ਹੁੰਦਾ, ਤਰੀਕਾ ਹੁੰਦਾ, ਉਹਨਾਂ ਦਾ ਜਿਹੜਾ ਤਰੀਕਾ ਸਾਥੀਆਂ ਦਾ ਬਹੁਤ ਵਧੀਆ, ਉਹ ਵੀ ਆ ਕੇ ਪੰਜਾਬ 'ਚ ਲੜਨ ਲੱਗ ਗਏ, ਲੋਕਾਂ ਨੂੰ ਜਾਗਰੂਕ ਕਰਨ ਲੱਗ ਗਏ, ਅਸੀਂ ਵੀ ਕਰਨ ਲੱਗ ਗਏ। ਸਾਡਾ ਇੱਕ ਹੈਗਾ, ਜਦੋਂ ਸੰਯੁਕਤ ਮੋਰਚੇ ਦੀ ਕਾਲ ਆਊ, ਹਰ ਕਾਲ ਤੇ ਅਸੀਂ ਫੁੱਲ ਚੜਾਵਾਂਗੇ।
ਕਿਸਾਨਾਂ ਨਾਲ ਸੰਬੰਧਿਤ ਜਿਹੜੀਆਂ ਫੈਕਟਰੀਆਂ ਨੇ, ਉਹ ਖੁੱਲ੍ਹੀਆਂ ਨੇ ਕਾਫੀ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਦੇਖੋ, ਗਲਤ ਗੱਲ ਉਹਨਾਂ ਨੂੰ ਬੰਦ ਰੱਖਣੇ ਚਾਹੀਦੇ ਨੇ। ਜਾਂ ਤਾਂ ਤੋਂ ਆਇਆ ਫੇਰ ਗੱਲ ਭਰਾਵਾ ਉਹੀ ਆ ਜਾਂਦੀ ਜਿਹੜੇ ਸਾਡੇ ਦਿਹਾੜੀਦਾਰ ਬੰਦੇ ਨੇ, ਉਹਨਾਂ ਰੋਜ਼-ਰੋਜ਼ ਕਰਕੇ ਖਾਣਾਗਾ। ਜੇ ਅਸੀਂ ਬਾਹਲਾ ਡੰਡਾ ਚਾੜਦੇ ਹਾਂ ਤਾਂ ਫਿਰ ਉਹਨਾਂ ਚੁੱਲ੍ਹਿਆਂ ਤੇ ਅੱਗ ਪਹਿਲਾਂ ਹੀ ਬੁੱਝੂਗੀ, ਜਾਲਣ ਤੋਂ ਪਹਿਲਾਂ ਬੁੱਝੂਗੀ। ਇਸ ਕਰਕੇ ਥੋੜ੍ਹੀਆਂ ਚੀਜ਼ਾਂ ਸਾਨੂੰ ਧਿਆਨ 'ਚ ਵੀ ਰੱਖਣੀਆਂ ਪੈਂਦੀਆਂ ਨੇ, ਕਿਉਂ ਫੈਕਟਰੀ ਬੰਦ ਕਰਾ ਦਾਂਗੇ, ਫੈਕਟਰੀ ਮਾਲਕ ਨੂੰ ਕੋਈ ਫਰਕ ਨਹੀਂ ਪੈਣਾ, ਉਹਨਾਂ ਦੀ ਤਨਖਾਹ ਕੱਟ ਲੂ ਉਹ। ਹੋਊਗਾ ਦੋ ਦਿਨ ਬੰਦ ਰਹਿਣਾ। ਪਿੱਛੇ ਕਰੋਨਾ ਦੇ ਵਿੱਚ ਲੋਕ ਸਾਲ ਡੇਢ ਸਾਲ ਭੁੱਖੇ ਮਰੇ ਨੇ, ਘਰੇ ਬੈਠੇ ਨੇ, ਉਹਨਾਂ ਤਨਖਾਹਾਂ ਕੱਟੀਆਂ ਗਈਆਂ ਨੇ, ਕਿਸੇ ਨੂੰ ਤਨਖਾਹ ਨਹੀਂ ਮਿਲੀ। ਅੱਜ ਫੇਰ ਅਸੀਂ ਉਹੀ ਕੰਮ ਕਰਨ ਲੱਗ ਜਾਈਏ। ਅਸੀਂ ਲੋਕਾਂ 'ਚ ਜਾਗਰੂਕ ਕਰਨੇ ਨੇ, ਲੋਕਾਂ ਨੂੰ ਦੱਸਣਾ ਵੀ ਤੁਹਾਡੀਆਂ ਮੰਗਾਂ ਕੀ ਨੇ, ਤੁਹਾਡੇ ਹੱਕ ਕੀ ਨੇ, ਲੜਨਾ ਕਿਹੜੇ ਹੱਕਾਂ ਤੇ ਆ। ਐਕਣ ਜਾਗਰੂਕ ਕਰਕੇ ਲੋਕਾਂ ਨੂੰ ਤਿਆਰ ਕਰਨਾਗਾ ਅਸੀਂ, ਨਾ ਕਿ ਫੈਕਟਰੀਆਂ ਬੰਦ ਕਰਕੇ ਜਾਂ ਕੋਈ ਹੋਰ ਐਕਸ਼ਨ ਕਰਕੇ ਉਹ ਕਰਨਾ।
ਤੁਹਾਨੂੰ ਲੱਗਦਾ ਵੀ ਅੱਜ ਦੇ ਬੰਦ ਦਾ ਕੋਈ ਸਰਕਾਰ ਤੇ ਅਸਰ ਹੋਊਗਾ?
ਸ਼ੁਰੂਆਤ ਆ, ਪਊਗਾ ਫਰਕ ਪੈਣਾ ਚਾਹੀਦਾ। ਕਿਉਂ? ਜਦੋਂ ਲੋਕ ਇਕੱਠੇ ਹੋ ਜਾਂਦੇ ਨੇ ਅਸਰ ਪੈਂਦਾ ਹੁੰਦਾ। ਇਹ ਤਾਂ ਨਹੀਂ ਹੈ ਗੱਲ ਵੀ ਨਾ ਪਵੇ। ਜਦੋਂ ਅਸੀਂ ਤੇਰਾਂ ਮਹੀਨੇ ਬੈਠੇ ਆ ਉਦੋਂ ਅਸਰ ਪਿਆਗਾ। ਬਾਹਰਲੇ ਦੇਸ਼ਾਂ 'ਚ ਜਾਣਾ ਬੰਦ ਕਰਤਾ ਸੀ ਮੋਦੀ ਨੂੰ। ਜਿਹੜਾ ਮੋਦੀ ਰੋਜ਼ ਜਹਾਜ਼ ਚੜਿਆ ਰਹਿੰਦਾ ਸੀ, ਇੱਕ ਸਾਲ ਦੇ ਵਿੱਚ ਪਚਵੰਜਾ ਪਚਵੰਜਾ ਗੇੜੇ ਹੁੰਦੇ ਤੇ ਬਾਹਰਲੇ ਮੁਲਕਾਂ ਦੇ ਸਾਰੇ ਬੰਦ ਕਰਤੇ। ਜਿੰਨਾ ਚਿਰ ਤੇਰਾਂ ਮਹੀਨੇ ਬੈਠੇ ਰਿਹਾ, ਤੇਰਾਂ ਮਹੀਨੇ ਉੱਥੇ ਬਿਠਾ ਕੇ ਰੱਖਿਆ, ਗੱਲ ਦਿੱਲੀ ਦੇ ਵਿੱਚ ਹੀ ਬੈਠਾ ਰਿਹਾ। ਅਸਰ ਤਾਂ ਪੈਂਦਾ ਜੋ ਲੋਕ ਇਕੱਠੇ ਹੁੰਦੇ ਨੇ। ਹਜੇ ਲੋਕਾਂ ਦੀ ਚੇਤਨਾ ਦਾ ਥੋੜਾ ਫਰਕ ਆ, ਜਦੋਂ ਇਕੱਠੇ ਹੋ ਗਏ ਅਸਰ ਪਊਗਾ।
ਬਾਕੀ ਧੰਨਵਾਦ ਜੀ।
ਧੰਨਵਾਦ ਜੀ ਤੁਹਾਡਾ।